ਪਿਛਲੇ 29 ਸਾਲਾਂ ਤੋਂ ਪ੍ਰਯੋਗ ਕੀਤਾ ਜਾ ਰਿਹਾ ਇਸੇ ਚੀਜ਼ ਦਾ, ਅਮਨ ਸ਼ਾਂਤੀ ਬਣੀ ਰਵੇ, ਦੋਨਾਂ ਦੇਸ਼ਾਂ ਦੀ ਸਰਕਾਰ ਦੀ ਮਿਠਾਸ ਲਈ ਕੰਧ ਮਜ਼ਬੂਤ।
ਹਾਂਜੀ, ਹਾਂਜੀ, ਤੇ ਕਹਿ ਰਹੇ ਆ ਵੀ ਕਰਤਾਰਪੁਰ ਸਾਹਿਬ ਦਾ ਜੋ 20 ਡਾਲਰ ਲੈ ਰਹੇ ਆ, ਉਹ ਬੰਦ ਕੀਤੇ ਜਾਣ ਤੇ ਆਪਣੇ ਆਧਾਰ ਕਾਰਡ ਤੇ ਸਭ ਨੂੰ ਦਰਸ਼ਨ ਕਰਾਏ ਜਾਣ, ਠੀਕ ਹੈ ਜੀ। ਵਪਾਰ ਖੋਲ੍ਹਿਆ ਜਾਵੇ, ਜੋ ਇਹਨਾਂ ਨੂੰ ਵੀ ਫਾਇਦਾ ਹੋ ਸਕੇ ਤੇ ਆਪਾਂ ਆਪਣੇ ਵਪਾਰੀਆਂ ਨੂੰ ਫਾਇਦਾ ਹੋ ਸਕੇ।
युद्ध नहीं, बुद्ध चाहिए। बुद्ध चाहिए, बुद्ध चाहिए।
ਇਹ ਸਾਡਾ ਮਕਸਦ ਇਹੀ ਹੈ ਕਿ ਜਿਹੜਾ ਵਾਹਗਾ ਤੇ ਅਟਾਰੀ ਦਾ ਬਾਰਡਰ ਹੈ, ਇਹ ਟ੍ਰੇਡ ਵਪਾਰ ਲਈ ਤੇ ਲੋਕਾਂ ਦੀ ਆਵਾਜਾਈ ਲਈ ਖੋਲ੍ਹਿਆ ਜਾਏ ਤੇ ਦੋਨਾਂ ਦੇਸ਼ਾਂ ਦੀਆਂ ਜਿਹੜੀਆਂ ਸਰਕਾਰਾਂ ਆ, ਉਹ ਆਪੋ ਆਪਣੀ ਘੱਟ ਗਿਣਤੀਆਂ ਜਿਹੜੀਆਂ ਉਹਨਾਂ ਦੀ ਰਾਖੀ ਕਰਨ, ਉਹਨਾਂ ਦੀ ਜਾਨ ਮਾਲ ਦੀ ਉਹਨੂੰ ਸੁਰੱਖਿਅਤ ਕਰਨ।
यहाँ से जब वाघा बॉर्डर पे आते हैं, कैसे मन को कैसे महसूस होता है? क्योंकि सिर्फ 50-100 कदमों की दूरी पर दूसरा पंजाब, दूसरा देश जो 1947 में अलग कर दिया गया था।
बस मन ये करता है कि ये बॉर्डर ना होता तो हम भी चले जाते हैं वहाँ पे, और एक आवागमन, एक सुलभ आवागमन हो जाता है यहाँ पे।
व्यापार खुल जाएगा, सिल्क रूट जो बन रहा है हमारे लिए बहुत फ़ायदेमंद होगा। दूसरी तरफ जो आपकी धार्मिक स्थान है उन पर भी दर्शन होंगे, तो शायद जो आम लोग हैं उनके लिए आवाजाही जो खोलनी चाहिए।
वो उससे दोनों को फ़ायदा हो जाएगा, बिजनेस को भी और जो हमारे रिलीजन है उसमें भी हम एक दूसरे को जाके फ़ायदा होगा।
15 ਅਗਸਤ ਅਤੇ 14 ਅਗਸਤ ਦੀ ਦਰਮਿਆਨੀ ਰਾਤ ਨੂੰ ਭਾਰਤ ਪਾਕਿਸਤਾਨ ਦੇ ਰਿਸ਼ਤੇ ਗੂੜ੍ਹੇ ਕਰਨ ਦੀ ਅਤੇ ਅਮਨ ਸ਼ਾਂਤੀ ਰਹਿਣ ਦੀ ਇੱਕ ਕੈਂਡਲ ਮਾਰਚ ਰਾਹੀਂ ਜਿਹੜੀ ਹੈ ਅਪੀਲ ਕੀਤੀ ਜਾਂਦੀ ਹੈ। 29ਵਾਂ ਹਿੰਦ ਪਾਕ ਦੋਸਤੀ ਸੰਮੇਲਨ ਹੋ ਰਿਹਾ ਹੈ ਅਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਅਮਨ ਸ਼ਾਂਤੀ ਅਤੇ ਦੋਨਾਂ ਦੇਸ਼ਾਂ ਦੇ ਵਿੱਚ ਜਿਹੜਾ ਹੈ ਗੂੜ੍ਹੇ ਰਿਸ਼ਤੇ ਬਣਨ ਅਤੇ ਪਾਕਿਸਤਾਨ ਹਿੰਦੁਸਤਾਨ ਦੀ ਸਰਕਾਰ ਦੇ ਜਿਹੜੀ ਮਿਠਾਸ ਹੈ ਉਸ ਦੀ ਕੰਧ ਮਜ਼ਬੂਤ ਹੋਵੇ, ਤਾਂ ਜੋ ਇਹ ਅਮਨ ਸ਼ਾਂਤੀ ਬਣੀ ਰਵੇ ਅਤੇ ਪੁਰਾਣਾ ਸਮਾਂ ਜੋ ਵੰਡ ਵੇਲੇ ਤੋਂ ਪਹਿਲੇ ਦੀ ਗੱਲ ਕਰੀਏ ਤਾਂ ਉਹ ਕਿਤੇ ਨਾ ਕਿਤੇ ਜ਼ਰੂਰ ਚੇਤੇ ਆਉਂਦਾ ਜਦ ਮਿਲ ਕੇ ਰਿਹਾ ਜਾਂਦਾ ਸੀਗਾ। ਸੋ ਅੰਗਰੇਜ਼ਾਂ ਰਾਹੀਂ ਜਦ ਭਾਰਤ ਪਾਕਿਸਤਾਨ ਦੇ ਵਿੱਚ ਪਾੜ ਪਾਇਆ ਗਿਆ, ਪਰ ਇਹ ਤਸਵੀਰਾਂ ਜੋ ਪਿਛਲੇ 29 ਸਾਲਾਂ ਤੋਂ ਇਹੀ ਅਪੀਲ ਰਾਹੀਂ, ਅਮਨ ਸ਼ਾਂਤੀ ਰਾਹੀਂ ਅਤੇ ਦੋਨਾਂ ਦੇਸ਼ਾਂ ਦੇ ਰਿਸ਼ਤੇ ਗੂੜ੍ਹੇ ਰੱਖਣ ਦੀ ਜਿਹੜੀ ਹੈ ਪ੍ਰਯਾਸ ਕੀਤਾ ਜਾਂਦਾ ਹੈ। ਸੋ ਹਰ ਵਾਰ ਦੀ ਤਰ੍ਹਾਂ ਇਸ ਵਾਰ ਫੇਰ 15 ਅਗਸਤ ਅਤੇ 14 ਅਗਸਤ ਦੀ ਦਰਮਿਆਨੀ ਰਾਤ ਨੂੰ ਜਿਹੜਾ ਹੈ ਪੂਰਾ ਪ੍ਰਯੋਗ ਕੀਤਾ ਜਾਂਦਾ ਹੈ 15 ਅਗਸਤ, 14 ਅਗਸਤ ਦੀ ਦਰਮਿਆਨੀ ਰਾਤ ਨੂੰ, ਤਾਂ ਜੋ ਇਹ ਰਿਸ਼ਤੇ ਜਿਹੜੇ ਹੈ ਹੋਰ ਗੂੜ੍ਹੇ ਹੋ ਸਕਣ। ਸੋ ਸਾਡੇ ਨਾਲ ਮਾਣਕ ਸਾਹਿਬ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਇਹ ਤਸਵੀਰਾਂ ਹੈ, ਇੱਕ ਵਾਰ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਮੋਮਬੱਤੀਆਂ ਫੜ ਅਮਨ ਸ਼ਾਂਤੀ ਜਿਹੜੀ ਹੈ ਮੰਗਣ ਦੀ ਹਰ ਵਾਰ 29 ਸਾਲਾਂ ਤੋਂ ਜਿਹੜੀ ਹੈ ਅਪੀਲ ਕੀਤੀ ਜਾ ਰਹੀ ਹੈ। ਵੱਖ-ਵੱਖ ਦੇਸ਼ ਦੇ ਕੋਨਿਆਂ ਚੋਂ, ਹਰਿਆਣਾ, ਜਾਪਾਨ ਤੱਕ ਲੈ ਕੇ ਇੱਥੋਂ ਤੱਕ ਅੰਮ੍ਰਿਤਸਰ ਦੇ ਵਾਹਗਾ ਬਾਰਡਰ ਸਰਹੱਦ ਤੇ ਪਹੁੰਚ ਕੇ ਇਹ ਕੈਂਡਲ ਮਾਰਚ ਕੀਤਾ ਜਾਂਦਾ, ਤਾਂ ਜੋ ਲੋਕਾਂ ਤੱਕ ਇਹ ਸੁਨੇਹਾ ਲਾਇਆ ਜਾ ਸਕੇ ਕਿ ਅਮਨ ਸ਼ਾਂਤੀ ਬਣੀ ਰਵੇ ਅਤੇ ਜਿਹੜੀ ਪਾਕਿਸਤਾਨ ਅਤੇ ਹਿੰਦੁਸਤਾਨ ਦੀ ਸਰਕਾਰਾਂ ਦੀ ਜਿਹੜੀ ਹੈ ਰਿਸ਼ਤਿਆਂ ਦੀ, ਮਿੱਠੇ ਰਿਸ਼ਤਿਆਂ ਦੀ ਕੰਧ ਜਿਹੜੀ ਹੈ ਮਜ਼ਬੂਤ ਹੋਵੇ ਅਤੇ ਪੁਰਾਣੇ ਸਮਿਆਂ ਵਾਂਗ ਜਿਹੜੇ ਆ ਬਾਰਡਰ ਸ਼ਾਇਦ ਖੋਲ੍ਹ ਦਿੱਤੇ ਜਾਣ। ਕਿਤੇ ਨਾ ਕਿਤੇ ਜ਼ਰੂਰ ਪੁਰਾਣਾ ਸਮਾਂ ਚੇਤਾ ਆਉਂਦਾ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਕੈਂਡਲ ਜਲਾ। ਸੋ ਸਭ ਤੋਂ ਪਹਿਲੇ ਤਾਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਆ ਬਾਪੂ ਜੀ ਨਾਲ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬਾਬਾ ਜੀ।
ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ? ਪਿਛਲੇ 29 ਸਾਲਾਂ ਤੋਂ ਪ੍ਰਯੋਗ ਕੀਤਾ ਜਾ ਰਿਹਾ ਇਸੇ ਚੀਜ਼ ਦਾ, ਅਮਨ ਸ਼ਾਂਤੀ ਬਣੀ ਰਵੇ, ਦੋਨਾਂ ਦੇਸ਼ਾਂ ਦੀ ਸਰਕਾਰ ਦੀ ਮਿਠਾਸ ਲਈ ਕੰਧ ਮਜ਼ਬੂਤ ਹੋਵੇ।
ਹਾਂਜੀ ਹਾਂਜੀ, ਅਸੀਂ ਕਹਿ ਰਹੇ ਹਾਂ ਵੀ ਕਰਤਾਰਪੁਰ ਸਾਹਿਬ ਦਾ ਜੋ 20 ਡਾਲਰ ਲੈ ਰਹੇ ਆ, ਉਹ ਬੰਦ ਕੀਤੇ ਜਾਣ ਤੇ ਆਪਣੇ ਆਧਾਰ ਕਾਰਡ ਤੇ ਸਭ ਨੂੰ ਦਰਸ਼ਨ ਕਰਾਏ ਜਾਣ, ਠੀਕ ਹੈ ਜੀ। ਵਪਾਰ ਖੋਲ੍ਹਿਆ ਜਾਵੇ, ਜੋ ਇਹਨਾਂ ਨੂੰ ਵੀ ਫਾਇਦਾ ਹੋ ਸਕੇ ਤੇ ਆਪਾਂ ਆਪਣੇ ਵਪਾਰੀਆਂ ਨੂੰ ਵੀ ਫਾਇਦਾ ਹੋ ਸਕੇ।
ਬਾਪੂ ਜੀ, ਜਦ ਇੱਥੇ ਪਹੁੰਚਦੇ ਹੋ, ਸਿਰਫ 100 ਮੀਟਰ ਕਹਿ ਲਈਏ ਹੋਏਗਾ ਪੁਰਾਣਾ ਪੰਜਾਬ, ਲਹਿੰਦਾ ਪੰਜਾਬ, ਉਹ ਸਮਾਂ ਚੇਤੇ ਆਉਂਦਾ ਪੁਰਾਣੇ ਵਾਲਾ ਜੋ ਸਾਡੇ ਬਜ਼ੁਰਗ ਉਧਰੋਂ ਸਾਡੇ ਲਈ ਯਾਦਾਂ ਲੈ ਕੇ ਆਏ ਨੇ।
ਹਾਂਜੀ ਹਾਂਜੀ, ਆਪਣੇ ਭਾਈ ਇੱਧਰ ਵੀ ਅੱਧੇ ਹੈਗੇ, ਅੱਧੇ ਇੱਧਰ ਆ ਗਏ ਵੰਡ ਦੇ ਵੇਲੇ ਜੀ। ਤੇ ਅਸੀਂ ਕਹਿੰਦੇ ਆ ਇਸ ਰਸਤਾ ਖੋਲ੍ਹਿਆ ਜਾਵੇ ਤੇ ਸਾਰੇ ਆਪਸ ਵਿੱਚ ਮਿਲ ਸਕਣ ਤੇ ਇੱਕ ਦੂਜੇ ਦੇ ਆਉਣ ਜਾਣ, ਸਾਰੇ ਵਪਾਰ ਖੋਲ੍ਹਿਆ ਜਾਵੇ ਬਸ।
ਲੱਗਦਾ ਹੈ ਜੇਕਰ ਇਹ ਰਸਤਾ ਖੋਲ੍ਹ ਦਿੱਤਾ ਜਾਂਦਾ, ਇੱਕ ਸਿਲਕ ਰੂਟ ਹੈ ਜਿਸ ਕਾਰਨ ਵਪਾਰ ਹੋਰ ਵਧੇਗਾ, ਪੰਜਾਬ ਦੀ ਤਰੱਕੀ ਹੋਏਗੀ, ਦੋਨਾਂ ਪੰਜਾਬ ਦੀ ਤਰੱਕੀ ਹੋਏਗੀ।
ਹਾਂਜੀ, ਦੋਨਾਂ ਤਰੱਕੀ ਦੋਨਾਂ ਪਾਸੇ ਹੋਊਗੀ ਜੀ। ਜਿੱਦਾਂ ਇੱਧਰ ਆਪਣੇ ਦੇਖੋ 2200 ਨੂੰ ਕਣਕ ਹੈਗੀ ਆ, ਇੱਧਰ ਹੈਗੀ 8000 ਰੁਪਏ ਨੂੰ। ਇੱਧਰਲੀ ਕਣਕ ਉੱਧਰ ਜਾਊਗੀ ਤੇ ਆਪਾਂ ਨੂੰ ਫਾਇਦਾ ਹੋਊਗਾ। ਵੱਧ ਤੋਂ ਵੱਧ 6000 ਨੂੰ ਬੋਰੀ ਵਿਕਣ ਲੱਗ ਜੇ ਤੇ ਆਪਾਂ ਨੂੰ 4000 ਦਾ ਫਾਇਦਾ ਆਪਾਂ ਨੂੰ ਹੋਊਗਾ। ਹਾਂਜੀ।
ਬਿਲਕੁਲ, ਸਤਨਾਮ ਸਿੰਘ ਮਾਨਕ ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਆ। ਫਿਲਹਾਲ ਦੀ ਘੜੀ ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਮੋਮਬੱਤੀਆਂ ਜਗਾ ਅਮਨ ਸ਼ਾਂਤੀ ਅਤੇ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੀ ਹੈ ਇਹੀ ਚੀਜ਼ ਦੀ ਅਪੀਲ ਕੀਤੀ ਜਾਂਦੀ ਹੈ ਤਾਂ ਜੋ ਅਮਨ ਸ਼ਾਂਤੀ ਬਣੀ ਰਵੇ, ਦੋਨਾਂ ਸਰਕਾਰਾਂ ਦੀ ਜਿਹੜੀ ਹੈ ਮਿਠਾਸ ਬਣੀ ਰਵੇ। ਸੋ ਜੀਸੀਬੀ ਅਟਾਰੀ ਸਟੇਡੀਅਮ ਦੇ ਬਿਲਕੁਲ ਬਾਹਰ ਮੌਜੂਦ ਹਾਂ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਵੱਖ-ਵੱਖ ਕੋਨਿਆਂ ਤੋਂ, ਹਿੰਦੁਸਤਾਨ ਦੇ ਕੋਨਿਆਂ ਤੋਂ ਇੱਥੇ ਪਰੇਡ ਦੇਖਣ ਲਈ ਪਹੁੰਚਦੇ ਨੇ। ਪਰ ਇਸ 14 ਅਗਸਤ, 15 ਅਗਸਤ ਦੀ ਦਰਮਿਆਨੀ ਰਾਤ ਨੂੰ ਜੋ ਅਮਨ ਸ਼ਾਂਤੀ ਦੀ ਅਪੀਲ ਕੀਤੀ ਜਾਂਦੀ ਹੈ, ਦੋਨਾਂ ਸਰਕਾਰਾਂ ਨੂੰ ਆਪਸ 'ਚ ਰਲ ਕੇ ਜਿਹੜਾ ਉਹਨਾਂ ਦੇ ਕੋਈ ਰੋਲੇ ਨੇ ਉਸ ਨੂੰ ਸਮਝੌਤਾ ਕਰਕੇ ਜੋ ਇਕਜੁੱਟ ਹੋ ਕੇ ਰਹਿਣ ਦੀ ਅਪੀਲ ਕੀਤੀ ਜਾਂਦੀ ਹੈ ਪਿਛਲੇ 29 ਸਾਲਾਂ ਤੋਂ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਤਰੀਕੇ ਇੱਕ ਮੋਮਬੱਤੀਆਂ ਜਗਾ ਇਸ ਅਮਨ ਸ਼ਾਂਤੀ ਦੀ, ਦੋਨਾਂ ਦੇਸ਼ਾਂ ਦੀ ਬਰਾਬਰੀ ਦੀ ਜਿਹੜੀ ਹੈ ਇਕਜੁੱਟ ਹੋ ਕੇ ਰਹਿਣ ਦੀ ਅਪੀਲ ਕੀਤੀ ਜਾਂਦੀ ਹੈ। ਛੋਟੇ ਛੋਟੇ ਬੱਚਿਆਂ ਦੀਆਂ ਤਸਵੀਰਾਂ ਦੇਖ ਸਕਦੇ ਹੋ ਜੋ ਕਿ ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਇੱਥੇ ਪਹੁੰਚਦੇ ਨੇ। ਸੋ ਕਿਤੇ ਨਾ ਕਿਤੇ ਉਹ ਪੁਰਾਣਾ ਸਮਾਂ, ਕਿਤੇ ਨਾ ਕਿਤੇ ਗੱਲ ਕਰੀਏ ਤਾਂ ਜੋ ਚੀਜ਼ਾਂ ਨੂੰ ਲੈ ਕੇ ਇਹ ਪਿਛਲੇ 29 ਸਾਲਾਂ ਤੋਂ ਅਪੀਲ ਕੀਤੀ ਜਾ ਰਹੀ ਹੈ ਇੱਥੇ। ਸੋ ਸਾਡੇ ਨਾਲ ਸਤਨਾਮ ਸਿੰਘ ਮਾਣਕ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਇੱਥੇ ਪਹੁੰਚਦੇ ਹੋ, ਪਿਛਲੇ 29 ਸਾਲਾਂ ਤੋਂ ਪ੍ਰਯੋਗ ਕੀਤਾ ਜਾ ਰਿਹਾ ਅਮਨ ਸ਼ਾਂਤੀ ਦੇ ਲਈ, ਦੋਨਾਂ ਦੇਸ਼ਾਂ ਦੀ ਸਰਕਾਰਾਂ ਦੀ ਮਿਠਾਸ ਵਾਲੀ ਕੰਧ ਮਜ਼ਬੂਤ ਹੋਵੇ, ਸੋ ਕੀ ਕਹਿਣਾ ਚਾਹੋਗੇ?
ਇਹ ਸਾਡਾ ਮਕਸਦ ਇਹੀ ਹੈ ਕਿ ਜਿਹੜਾ ਵਾਹਗਾ ਤੇ ਅਟਾਰੀ ਦਾ ਬਾਰਡਰ ਹੈ, ਇਹ ਟ੍ਰੇਡ ਵਪਾਰ ਲਈ ਤੇ ਲੋਕਾਂ ਦੀ ਆਵਾਜਾਈ ਲਈ ਖੋਲ੍ਹਿਆ ਜਾਏ ਤੇ ਦੋਨਾਂ ਦੇਸ਼ਾਂ ਦੀਆਂ ਜਿਹੜੀਆਂ ਸਰਕਾਰਾਂ ਆ, ਉਹ ਆਪੋ ਆਪਣੀ ਘੱਟ ਗਿਣਤੀਆਂ ਜਿਹੜੀਆਂ ਉਹਨਾਂ ਦੀ ਰਾਖੀ ਕਰਨ, ਉਹਨਾਂ ਦੀ ਜਾਨ ਮਾਲ ਦੀ ਉਹਨੂੰ ਸੁਰੱਖਿਅਤ ਕਰਨ ਤੇ ਦੋਨਾਂ ਦੇਸ਼ਾਂ ਦੇ ਅੰਦਰ ਕਿਸੇ ਵੀ ਰੂਪ 'ਚ ਘੱਟ ਗਿਣਤੀਆਂ ਤੇ ਹਮਲੇ ਨਹੀਂ ਹੋਣੇ ਚਾਹੀਦੇ। ਬਾਕੀ ਜਿਹੜੇ ਆਵਾਜਾਈ ਦੇ ਸਾਰੇ ਸਿਸਟਮ ਜਿਹੜੇ ਰੁਕੇ ਪਏ ਆ, ਜਿਹੜੀ ਸਮਝੌਤਾ ਐਕਸਪ੍ਰੈਸ ਭਾਰਤ ਤੋਂ ਪਾਕਿਸਤਾਨ ਜਾਂਦੀ ਸੀ, ਉਹ ਬੰਦ ਆ, ਉਹ ਮੁੜ ਕੇ ਚਾਲੂ ਹੋਵੇ। ਇਸ ਤੋਂ ਇਲਾਵਾ ਜਿਹੜੀ ਅੰਮ੍ਰਿਤਸਰ ਤੋਂ ਲਾਹੌਰ ਬੱਸ ਜਾਂਦੀ ਸੀ, ਉਹ ਚਾਲੂ ਹੋਵੇ ਤੇ ਇਹ ਤੋਂ ਇਲਾਵਾ ਜਿਹੜੀ ਨਨਕਾਣਾ ਸਾਹਿਬ, ਅੰਮ੍ਰਿਤਸਰ ਤੋਂ ਨਨਕਾਣਾ ਸਾਹਿਬ ਬੱਸ ਜਾਂਦੀ ਸੀ, ਉਹ ਵੀ ਚਾਲੂ ਹੋਵੇ। ਇਹ ਸਾਡਾ ਮਕਸਦ ਹੈ। ਇੱਕ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਹੜੇ 1947 ਚ 10 ਲੱਖ ਲੋਕ ਮਾਰੇ ਗਏ ਆ, ਉਹਨਾਂ ਦੀ ਯਾਦ 'ਚ ਅਟਾਰੀ ਵਾਹਗਾ ਬਾਰਡਰ ਤੇ ਇੱਕ ਪੀਸ ਪਾਰਕ ਬਣਾਇਆ ਜਾਏ, ਜਿੱਥੇ ਆਮ ਲੋਕ ਜਿਹੜੇ ਆ ਵਿਛੜੇ ਲੋਕਾਂ ਨੂੰ ਜਿਹੜੀਆਂ ਸ਼ਰਧਾਂਜਲੀਆਂ ਦੇ ਸਕਣ। ਇਸ ਤਰ੍ਹਾਂ ਦੀਆਂ ਸਾਡੀਆਂ ਮੰਗਾਂ ਆ। ਸੈਮੀਨਾਰ 'ਚ ਵੀ ਇਹ ਮੰਗਾਂ ਉਠਾਈਆਂ ਤੇ ਹੁਣ ਵੀ ਇੱਥੇ ਵੀ ਤੁਹਾਡੇ ਸਾਹਮਣੇ ਰੱਖ ਰਹੇ ਆ ਤੇ ਦੋਨਾਂ ਦੇਸ਼ਾਂ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਅਪੀਲ ਕਰਦੇ ਆ ਕਿ ਦੋਨਾਂ ਦੇਸ਼ਾਂ ਦਾ ਭਵਿੱਖ ਅਮਨ ਤੇ ਦੋਸਤੀ 'ਚ ਹੈ, ਲੜਾਈ ਝਗੜਿਆਂ ਵਿੱਚ ਦੋਨਾਂ ਦੇਸ਼ਾਂ ਦਾ ਭਵਿੱਖ ਨਹੀਂ ਹੈ। ਜਿਹੜੀਆਂ ਟੈਰਰਿਸਟ ਆਰਗੇਨਾਈਜੇਸ਼ਨ ਹੈ, ਦਹਿਸ਼ਤਗਰਦ ਜਥੇਬੰਦੀਆਂ, ਚਾਹੇ ਭਾਰਤ 'ਚ ਹੋਣ ਜਾਂ ਪਾਕਿਸਤਾਨ 'ਚ ਹੋਣ, ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਉਹਨਾਂ ਨੂੰ ਕੰਟਰੋਲ ਕਰਨ ਤੇ ਆਪਸੀ ਸਾਰੇ ਮਸਲੇ ਜਿਹੜੇ ਆ ਗੱਲਬਾਤ ਰਾਹੀਂ ਹੱਲ ਕਰਨ।
ਸਰ, ਜਦ ਤੁਸੀਂ ਇੱਥੇ ਪਹੁੰਚਦੇ ਹੋ, ਖੁਦ ਮਨ ਨੂੰ ਕਿੰਨੀ ਕੁ ਖੁਸ਼ੀ ਮਿਲਦੀ ਹੈ? ਕਿਉਂਕਿ ਉਹ ਜਿਹੜਾ ਪੁਰਾਣਾ ਸਮਾਂ ਹੈ ਸਾਡਾ, 100 ਕਦਮਾਂ ਦੀ ਦੂਰੀ ਤੇ ਸ਼ਾਇਦ ਉਹ ਸਾਡਾ ਪਰਲਾ ਪੰਜਾਬ, ਪਰਲਾ ਦੇਸ਼ ਬੈਠਾ ਹੈ, ਜੋ 47 ਵੇਲੇ ਵੰਡ ਕਰ ਦਿੱਤਾ ਗਿਆ ਸੀ।
ਦੇਖੋ, ਇਹ ਬੜਾ ਦੁੱਖ ਵਾਲੀ ਗੱਲ ਹੈ ਜਿਹੜੀ 15 ਅਗਸਤ 1947 ਨੂੰ ਪੰਜਾਬ ਦੇ, ਦੇਸ਼ ਦੇ ਵੀ, ਪੰਜਾਬ ਦੇ ਵੀ ਦੋ ਟੋਟੇ ਹੋਏ ਆ। ਪੰਜਾਬ ਨੂੰ ਇਹਦੇ ਨਾਲ ਬਹੁਤ ਗਹਿਰਾ ਧੱਕਾ ਲੱਗਾ। ਸਾਡੇ ਜਿਹੜੇ ਇਤਿਹਾਸਕ ਤੀਰਥ ਸਥਾਨ ਆ, ਉਸ ਪਾਸੇ ਰਹਿ ਗਏ ਆ ਤੇ ਬਹੁਤ ਸਾਰੇ ਲੋਕਾਂ ਨੂੰ ਆਪਣੇ ਘਰ-ਬਾਰ ਛੱਡ ਕੇ ਉੱਧਰ ਜਾਣਾ ਪਿਆ। ਉੱਧਰ ਵਸਦੇ ਲੋਕ ਸੀ, ਉਹਨਾਂ ਨੂੰ ਇੱਧਰ ਆਉਣਾ ਪਿਆ। ਇੱਕ ਪੰਜਾਬ ਦੀ ਆਰਥਿਕਤਾ ਦਾ ਲੱਕ ਟੁੱਟ ਗਿਆ, ਪੰਜਾਬ ਦੇ ਸੱਭਿਆਚਾਰ ਤਹਿਜ਼ੀਬ ਦਾ ਲੱਕ ਟੁੱਟ ਗਿਆ। ਉਹਦਾ ਨੁਕਸਾਨ ਦੀ ਪੂਰਤੀ ਹੋਣੀ ਬੜੀ ਮੁਸ਼ਕਲ ਹੈ।
ਪਰ ਸਾਡਾ ਯਤਨ ਹੈ, ਜੇ ਦੋ ਦੇਸ਼ ਬਣ ਵੀ ਗਏ ਆ, ਲੀਕਾਂ ਪੈ ਵੀ ਗਈਆਂ, ਤਾਂ ਲੋਕਾਂ ਨੂੰ ਆਉਣ ਜਾਣ ਦਿਓ, ਲੋਕ ਇੱਕ ਦੂਜੇ ਨਾਲ ਮਿਲਣ, ਜ਼ਿੰਦਗੀ ਦੇ ਸਾਰੇ ਖੇਤਰਾਂ 'ਚ ਮਿਲਵਰਤਨ ਕਰਨ ਤੇ ਟ੍ਰੇਡ ਜਿਹੜਾ, ਵਪਾਰ ਜਿਹੜਾ, ਉਹ ਖੁੱਲ੍ਹਣਾ ਚਾਹੀਦਾ।
ਜੇਕਰ ਰੌਲੇ ਖਤਮ ਹੋ ਜਾਣਗੇ, ਸ਼ਾਇਦ ਉਹ ਸਿਲਕ ਰੂਟ ਪੰਜਾਬ ਨੂੰ, ਹਿੰਦੁਸਤਾਨ, ਪੂਰੇ ਪਾਕਿਸਤਾਨ ਨੂੰ ਇੰਨੀ ਕੁ ਤਰੱਕੀ ਤੇ ਲੈ ਕੇ ਆ ਸਕਦਾ ਕਿ ਸ਼ਾਇਦ ਸਾਡੀ ਜਿਹੜੀ ਇਕਨੋਮੀ ਡਿੱਗਦੀ ਪਈ ਆ, ਉਹ ਕਿਤੇ ਨਾ ਕਿਤੇ ਵਾਪਸ ਆ ਸਕਦੀ ਹੈ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੋ ਤੁਸੀਂ ਗੱਲ ਕਹੀ ਹੈ। ਜੇ ਇਹ ਬਾਰਡਰ ਖੁੱਲ੍ਹ ਜਾਏ ਟ੍ਰੇਡ ਤੇ ਟੂਰਿਜ਼ਮ ਲਈ, ਤੇ ਭਾਰਤ ਤੇ ਪਾਕਿਸਤਾਨ ਦੇ ਅੰਦਰ ਲੋਕ ਰੋਟੀ ਖਾਣ ਲੱਗ ਜਾਣਗੇ, ਭੁੱਖੇ ਨਹੀਂ ਮਰਨਗੇ। ਜਿਹੜੇ ਭਾਰਤ ਤੋਂ ਕੇਂਦਰੀ ਏਸ਼ੀਆ ਤੱਕ ਸੜਕ ਦੇ ਰਾਹੀਂ ਜਿਹੜੀਆਂ ਚੀਜ਼ਾਂ ਵਸਤਾਂ ਜਾ ਸਕਦੀਆਂ ਔਰ ਕੇਂਦਰੀ ਏਸ਼ੀਆ ਤੋਂ ਭਾਰਤ ਤੱਕ ਜਿਹੜੀਆਂ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਬਾਰਡਰ ਰਾਹੀਂ ਚੀਜ਼ਾਂ ਵਸਤਾਂ ਆ ਸਕਦੀਆਂ, ਜਿਹੜੇ ਇਹਦੇ ਨਾਲ ਬੜੀ ਖੁਸ਼ਹਾਲੀ ਹੋ ਸਕਦੀ ਹੈ, ਲੋਕ ਰੱਜ ਕੇ ਰੋਟੀ ਖਾ ਸਕਦੇ ਆ। ਇਸ ਲਈ ਹੁਣ ਤਾਂ ਭਾਰਤੀ ਕਿਸਾਨ ਯੂਨੀਅਨ ਆ ਜਿਹੜੀਆਂ ਹੈਗੀਆਂ ਕਿਸਾਨਾਂ ਦੇ, ਉਹਨਾਂ ਜਥੇਬੰਦੀਆਂ ਨੇ ਵੀ ਮੰਗ ਕਰਨੀ ਸ਼ੁਰੂ ਕਰਤੀ ਹੈ ਕਿ ਇਹ ਜਿਹੜਾ ਅਟਾਰੀ ਵਾਘਾ ਦਾ ਜਿਹੜਾ ਬਾਰਡਰ ਹੈ, ਖੋਲ੍ਹਿਆ ਜਾਣਾ ਚਾਹੀਦਾ।
ਧੰਨਵਾਦ ਜੀ। ਸੋ ਬਿਲਕੁਲ ਹੋਰ ਲੋਕ ਇੱਥੇ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
शाहजेब खान, सहारनपुर, उत्तर प्रदेश।
यहाँ से जब वाघा बॉर्डर पे आते हैं, कैसे मन को कैसे महसूस होता है? क्योंकि सिर्फ 50-100 कदमों की दूरी पर दूसरा पंजाब, दूसरा देश जो 1947 में अलग कर दिया गया था।
बस मन ये करता है कि ये बॉर्डर ना होता तो हम भी चले जाते हैं वहाँ पे, और एक आवागमन, एक सुलभ आवागमन हो जाता है यहाँ पे। और हम जो अपनी यात्रा लेकर आए हैं वो राजघाट से चली है और बॉर्डर के लिए ही हम आए हैं वहाँ से। सिर्फ इसी मकसद हमारा यही है कि जो फौजियों पे हमारे एक बर्डन है दोनों तरफ से, वो कम हो जाए और व्यापार की सुगमता हो जाए।
लगता है एक व्यापार खुल जाएगा, सिल्क रूट जो बन रहा है हमारे लिए बहुत फ़ायदेमंद होगा। दूसरी तरफ जो आपकी धार्मिक स्थान है उन पर भी दर्शन होंगे, तो शायद जो आम लोग हैं उनके लिए आवाजाही जो खोलनी चाहिए।
वो उससे दोनों को फ़ायदा हो जाएगा, बिजनेस को भी और जो हमारे रिलीजन है उसमें भी हम एक दूसरे को जाके फ़ायदा होगा।
ਇਹ ਤਸਵੀਰਾਂ ਦੇਖ ਸਕਦੇ ਹੋ, ਗਾਣੇ ਰਾਹੀਂ ਜਿਹੜਾ ਮੁੰਡੇ ਵੱਲੋਂ ਪੰਜਾਬ ਨੂੰ ਦਰਸਾਇਆ ਜਾ ਰਿਹਾ।
ਲੋਕ ਕੰਡੇ 47 ਵਾਲੇ ਚੁਗਦੇ ਫਿਰਦੇ ਨੇ ਲੋਕ, ਆਪਣੀਆਂ ਹੀ ਪੈੜਾਂ ਲੱਭਦੇ ਫਿਰਦੇ ਨੇ ਲੋਕ, ਕੰਡੇ 47 ਵਾਲੇ ਚੁਗਦੇ ਫਿਰਦੇ ਨੇ ਲੋਕ। ਉਹ ਗੁਨਾਹ ਜੋ ਉਹਨਾਂ ਨੇ ਕਦੇ ਕੀਤੇ ਹੀ ਨਹੀਂ, ਉਹ ਗੁਨਾਹ ਜੋ ਉਹਨਾਂ ਨੇ ਕਦੇ ਕੀਤੇ ਹੀ ਨਹੀਂ, ਸਜ਼ਾਵਾਂ ਉਹਨਾਂ ਦੀਆਂ, ਸਜ਼ਾਵਾਂ ਉਹਨਾਂ ਦੀਆਂ ਭੁਗਤਦੇ ਫਿਰਦੇ ਨੇ ਲੋਕ, ਕੰਡੇ 47 ਵਾਲੇ ਚੁਗਦੇ ਫਿਰਦੇ ਨੇ ਲੋਕ, ਕੰਡੇ 47 ਵਾਲੇ ਚੁਗਦੇ ਫਿਰਦੇ ਨੇ ਲੋਕ। ਬਹੁਤ ਚੁਭਦੀਆਂ ਨੇ ਇਹ ਕੰਡਿਆਲੀਆਂ ਤਾਰਾਂ, ਬਹੁਤ ਚੁਭਦੀਆਂ ਨੇ ਇਹ ਕੰਡਿਆਲੀਆਂ ਤਾਰਾਂ। ਦਿਲਾਂ ਤੇ ਗਹਿਰੇ ਜ਼ਖਮ, ਦਿਲਾਂ ਤੇ ਗਹਿਰੇ ਜ਼ਖਮ ਲਈ ਫਿਰਦੇ ਨੇ ਲੋਕ, ਕੰਡੇ 47 ਵਾਲੇ ਚੁਗਦੇ ਫਿਰਦੇ ਨੇ ਲੋਕ, ਕੰਡੇ 47 ਵਾਲੇ ਚੁਗਦੇ ਫਿਰਦੇ ਨੇ ਲੋਕ।
ਕੋਈ ਸਲਾਮ ਵਾਲੇ ਦੋ ਬੋਲ।
ਆਖਣਾ ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ। ਆਖੇ ਸਤਲੁਜ ਦਾ ਪਾਣੀ, ਆਖੇ ਸਤਲੁਜ ਦਾ ਪਾਣੀ, ਕਹੇ ਬਿਆਸ ਦੀ ਰਵਾਨੀ, ਸਾਡਾ ਜਿਹਲਮ ਚਨਾਬ ਨੂੰ ਸਲਾਮ ਆਖਣਾ। ਅਸੀਂ ਮੰਗਦੇ ਹਾਂ ਖੈਰਾਂ, ਅਸੀਂ ਮੰਗਦੇ ਹਾਂ ਖੈਰਾਂ, ਸੁਬਹ ਸ਼ਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ।
ਇਸ ਨੌਜਵਾਨ ਨਾਲ ਗੱਲਬਾਤ ਕਰਨੀ। ਨੌਜਵਾਨ, ਥੱਲੇ ਥੱਲੇ ਆ ਕੇ ਗੱਲਬਾਤ ਕਰਦੇ ਹਾਂ। ਕਿਸ ਤਰੀਕੇ ਲੱਗਦਾ ਹੈ ਪੰਜਾਬ ਨੂੰ ਅੱਖਰਾਂ ਰਾਹੀਂ ਦਰਸਾਉਣਾ, ਪੰਜਾਬ ਨੂੰ ਜਦ ਇੱਕ ਗੀਤ ਰਾਹੀਂ ਬਿਆਨ ਕਰਨਾ, ਉਹ ਮਨ ਦੇ ਵਿੱਚ ਕੀ ਮਹਿਸੂਸ ਹੁੰਦਾ ਹੈ? ਕਿਉਂਕਿ ਸਿਰਫ 50 ਕਦਮਾਂ ਦੀ ਦੂਰੀ ਤੇ ਸਾਡਾ ਲਹਿੰਦਾ ਪੰਜਾਬ ਹੈ।
ਇਹ ਜੀ ਬਿਆਨੀ ਜਿਹੜੀ ਕੀਤੀ ਆ, ਉਹ ਤੇ ਸੁਰਜੀਤ ਪਾਤਰ ਸਾਹਿਬ ਨੇ ਕੀਤੀ ਆ, ਮੈਂ ਉਹਨੂੰ ਕੰਪੋਜ਼ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਜਿਹੜੀਆਂ ਦਿਲੀ ਦੁਆਵਾਂ ਜਾਂ ਜਿਹੜੀਆਂ ਫੀਲਿੰਗਸ ਆ, ਨਾ ਕਦੇ ਖਤਮ ਹੋਈਆਂ ਸੀ, ਨਾ ਹੋਈਆਂ ਨੇ ਤੇ ਨਾ ਹੀ ਕਦੇ ਖਤਮ ਹੋਣੀਆਂ ਆ। ਅਸੀਂ ਹਮੇਸ਼ਾ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ, ਜਿਸ ਕੰਮ ਵਾਸਤੇ ਅੱਜ ਵੀ ਪਹੁੰਚੇ ਹਾਂ, ਕਿ ਪ੍ਰਮਾਤਮਾ ਕਰੇ ਇਹ ਜਿਹੜਾ ਪੰਜਾਬ ਆ, ਜਿਹਦੇ ਤੇ ਲੀਕਾਂ ਵਾਹ ਦਿੱਤੀਆਂ ਗਈਆਂ ਆ, ਉਹ ਦੁਬਾਰਾ ਤੋਂ ਮਿਲ ਜਾਵੇ, ਕਿਉਂਕਿ ਲੋਕ ਜਿਹੜੇ ਆ ਉਹ ਅਮਨ ਹੀ ਚਾਹੁੰਦੇ ਆ, ਲੋਕ ਪਿਆਰ ਚਾਹੁੰਦੇ ਆ, ਲੋਕ ਮਿਲਣਾ ਚਾਹੁੰਦੇ ਆ। ਅੱਜ ਵੀ ਸਰਹੱਦ ਦੇ ਪਰਲੇ ਪਾਸੇ ਲੋਕ ਆਏ ਹੋਏ ਆਪਣੇ ਪਿਆਰ ਦਾ ਪੈਗਾਮ ਦੇਣ ਵਾਸਤੇ। ਤੁਸੀਂ ਜਦੋਂ ਮਰਜ਼ੀ ਨਿਊਜ਼ ਦੇਖ ਲਓ, ਜਦੋਂ ਮਰਜ਼ੀ ਅਖਬਾਰਾਂ ਦੇਖ ਲਓ, ਜਿਹੜੇ ਆਮ ਜਨਤਾ ਹੈ, ਜਿਹੜੇ ਆਮ ਲੋਕ ਆ, ਉਹ ਹਮੇਸ਼ਾ ਇਹੀ ਚਾਹੁੰਦੇ ਆ ਕਿ ਸਾਡਾ ਜਿਹੜਾ ਵਾ ਉਹ ਭਾਈਚਾਰਾ ਵਧੇ, ਸਾਡੇ ਕੰਮ ਵਧਣ, ਸਾਡਾ ਮਿਲਾਪ ਵਧੇ। ਸੋ ਇਹੀ ਇਸ ਗਾਣੇ ਦਾ ਜੀ ਸਲਾਮ ਆਖਦੇ ਆ। ਜਿਹੜਾ ਲਹਿੰਦਾ ਪੰਜਾਬ ਹੈ ਉਹ ਚੜ੍ਹਦੇ ਨੂੰ ਕਹਿੰਦਾ ਤੇ ਜਿਹੜਾ ਚੜ੍ਹਦਾ ਪੰਜਾਬ ਉਹ ਲਹਿੰਦੇ ਨੂੰ ਕਹਿੰਦਾ ਹੈ ਕਿ ਜੀਣ ਜੋਗੇ ਅਸੀਂ ਤੁਹਾਡੇ ਲਈ ਹਮੇਸ਼ਾ ਦੁਆਵਾਂ ਕਰਦੇ ਹਾਂ, ਤੁਹਾਡੀ ਖੈਰ ਮੰਗਦੇ ਹਾਂ ਤੇ ਪਰਮਾਤਮਾ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ।
ਕੁਝ ਜ਼ੁਬਾਨੀ ਕਹਿ ਲਈਏ, ਕੁਝ ਅੱਖਰ ਕਹਿ ਲਈਏ, ਜ਼ਰੂਰ ਅੱਡ ਹੁੰਦੇ ਨੇ, ਪਰ ਮਤਲਬ ਇੱਕੋ ਹੈ, ਅਮਨ ਸ਼ਾਂਤੀ, ਸਾਡਾ ਪੰਜਾਬ ਵਾਪਸ ਸਾਡੇ ਕੋਲ ਆ।
ਨਹੀਂ, ਸਾਡੇ ਤਾਂ ਅੱਖਰ ਵੀ ਇੱਕੋ ਨੇ ਜੀ। ਸਾਡੀ ਜ਼ੁਬਾਨ ਇੱਕ ਆ, ਸਾਡੀ ਬੋਲੀ ਇੱਕ ਆ, ਸਾਡਾ ਪਹਿਰਾਵਾ ਇੱਕ ਆ, ਸਾਡੇ ਖੇਤ ਇੱਕ ਨੇ, ਸਾਡੇ ਕੱਪੜੇ ਲੀੜਾ ਬਹਿਣਾ, ਸਾਡੇ ਮਜ਼ਹਬ, ਸਾਡਾ ਹਰ ਚੀਜ਼ ਸਾਡੀ ਇੱਕ ਆ, ਕਿਉਂਕਿ ਅਸੀਂ ਪੰਜਾਬ ਆ, ਚਾਹੇ ਉਹ ਚਾਹੇ ਇਹ ਆ। ਬਾਕੀ ਲੋਕਾਂ ਦਾ ਨਹੀਂ ਮੈਨੂੰ ਪਤਾ, ਬਟ ਜਿਹੜਾ ਪੰਜਾਬ ਆ, ਪੰਜਾਬ ਇੱਕ ਹੀ ਆ। ਔਰ ਹਮੇਸ਼ਾ ਇਸ ਜਿਹੜੀ ਇਹ ਬਾਰਡਰ ਦੀ ਜਿਹੜੀ ਸਰਹੱਦ ਆ, ਇਹਦੇ ਤੋਂ ਉੱਪਰ ਉੱਠ ਕੇ ਹਮੇਸ਼ਾ ਉਹ ਇੱਕ ਦੂਜੇ ਨੂੰ ਗਲਵੱਕੜੀ ਪਾਉਂਦੇ ਨੇ।
ਇੱਕ ਵਾਰ ਪੰਜਾਬ ਦਾ ਜੋ ਗੀਤ ਗਾਇਆ ਸੀਗਾ, ਅਸੀਂ ਸੁਣਨਾ ਚਾਹੁੰਦੇ ਹਾਂ ਜੀ।
ਹਾਂਜੀ। ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ। ਆਖੇ ਸਤਲੁਜ ਦਾ ਪਾਣੀ, ਕਹੇ ਰਾਵੀ ਦੀ ਜ਼ੁਬਾਨੀ, ਸਾਡਾ ਰਾਵੀ ਤੇ ਚਨਾਬ ਨੂੰ ਸਲਾਮ ਆਖਣਾ। ਅਸੀਂ ਮੰਗਦੇ ਹਾਂ ਖੈਰਾਂ, ਅਸੀਂ ਮੰਗਦੇ ਹਾਂ ਖੈਰਾਂ, ਸੁਬਹ ਸ਼ਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ।
ਧੰਨਵਾਦ ਵੀਰੇ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਸ਼ਾਇਦ 50 ਕਦਮਾਂ ਦੀ ਦੂਰੀ, ਸ਼ਾਇਦ ਫੇਰ ਉਹ ਜੇਕਰ ਲੀਕਾਂ ਖੁੱਲ੍ਹ ਜਾਣ ਜੋ 47 ਦੇ ਵਿੱਚ ਲੱਗੀਆਂ, ਤਾਂ ਅੱਜ ਸਾਡੇ ਵਿਛੜੇ ਧਾਮ ਸਾਡੇ ਤੋਂ, ਸਾਡੇ ਵਿਛੜੇ ਘੱਟ ਗਿਣਤੀ ਦੇ ਸਿੱਖ ਜਾਂ ਹਿੰਦੂ ਜਾਂ ਮੁਸਲਮਾਨ ਜੋ ਇੱਧਰ ਆਉਣਾ ਚਾਹੁੰਦੇ ਨੇ ਜਾਂ ਜੋ ਇੱਧਰ ਵਾਲੇ ਉੱਧਰ ਜਾਣਾ ਚਾਹੁੰਦੇ ਨੇ, ਸ਼ਾਇਦ ਜਲਦ ਹੀ ਇਸ ਸਮੇਂ ਨੂੰ ਵਾਪਸ ਲਿਆ ਸਕਦੇ।
ਜੀ, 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 ਬਿਲਕੁਲ।
ਬਿਲਕੁਲ। ਇਹ ਤਸਵੀਰਾਂ ਅੰਮ੍ਰਿਤਸਰ ਦੇ ਵਾਹਗਾ ਬਾਰਡਰ ਅਟਾਰੀ ਤੋਂ ਸਾਂਝੀਆਂ ਕੀਤੀਆਂ, ਜਿੱਥੇ ਦਰਮਿਆਨੀ 14 ਅਤੇ 15 ਅਗਸਤ ਦੀ ਰਾਤ ਨੂੰ ਅਮਨ ਸ਼ਾਂਤੀ ਦੀ ਅਪੀਲ ਕੀਤੀ ਜਾਂਦੀ ਹੈ ਤੇ ਦੋਨਾਂ ਦੇਸ਼ਾਂ ਦੀ ਮਿਠਾਸ ਦੀ ਕੰਧ ਮਜ਼ਬੂਤ ਹੋਣ ਦੀ ਜਿਹੜੀ ਹੈ ਅਪੀਲ ਕੀਤੀ ਜਾਂਦੀ ਹੈ। ਸੋ ਮੈਨੂੰ ਦਿਓ ਇਜਾਜ਼ਤ, ਅੰਮ੍ਰਿਤਸਰ ਆਵਾਜ਼ ਲਈ ਕੈਮਰਾਮੈਨ ਆਕਾਸ਼ ਦੇ ਨਾਲ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।